ਦਿਲ ਟੁੱਟ ਕੇ ਤੜਕ ਹੋ ਗਿਆ ਜਦੋਂ ਇਹ ਖਬਰ ਸੁਣਨ ਨੂੰ ਮਿਲੀ ਕਿ ਵਿਨੇਸ਼ ਫੋਗਾਟ ਨੇ ਕੁਸ਼ਤੀ ਛੱਡਣ ਦਾ ਫੈਸਲਾ ਕਰ ਲਿਆ। ਇਹ ਟਵੀਟ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਐਕਸ ਤੇ ਪਾਇਆ। ਉਹਨੇ ਕਿਹਾ ਕਿ ਮੈਂ ਮੈਨੂੰ ਮਾਫ ਕਰੋ ਕਿ ਕੁਸ਼ਤੀ ਜਿੱਤ ਗਈ ਤੇ ਮੈਂ ਹਾਰ ਗਈ। ਉਸਨੇ ਅਲਵਿਦਾ ਕਹਿ ਦਿੱਤਾ। ਸੋ ਬਹੁਤ ਦੁੱਖ ਹੋਇਆ ਕਿਉਂਕਿ ਇਹ ਡਿਸੀਜਨ ਲੈਣਾ ਵਿਨੇਸ਼ ਦੇ ਲਈ ਕਿੰਨਾ ਔਖਾ ਸੀ, ਇਹ ਤਾਂ ਵਿਨੇਸ਼ ਹੀ ਜਾਣ ਸਕਦੀ ਹੈ। ਅਸੀਂ ਇਹ ਚੀਜ਼ ਬਾਰੇ ਸੋਚ ਵੀ ਨਹੀਂ ਸਕਦੇ, ਜਿਹਨੇ ਆਪਣੀ ਜ਼ਿੰਦਗੀ ਹੀ ਕੁਸ਼ਤੀ ਦੇ ਨਾਲ ਲਾ ਦਿੱਤੀ ਹੋਵੇ ਸ਼ੁਰੂ ਤੋਂ ਲੈ ਕੇ ਹੁਣ ਤੱਕ। ਬਚਪਨ ਦੇ ਵਿੱਚ ਜਿੱਥੇ ਬੱਚੇ ਗੁੱਡੀਆਂ ਦੇ ਨਾਲ ਖੇਡਦੇ ਐ, ਉੱਦਾਂ ਖੇਡਦੇ ਐ, ਇੱਕ ਹੁੰਦਾ ਹੈ ਕਿ ਬੱਚਾ ਆਪਣੀ ਜ਼ਿੰਦਗੀ ਦੇ ਵਿੱਚ ਜਿਉਂਦਾ, ਉਹ ਸਾਰੀਆਂ ਚੀਜ਼ਾਂ ਕਰਦਾ ਹੈ ਜੋ ਉਹਦਾ ਮਨ ਕਰਦਾ ਹੈ, ਪਰ ਵਿਨੇਸ਼ ਦਾ ਬਚਪਨ ਉਦਾਂ ਦਾ ਨਹੀਂ ਸੀ। ਵਿਨੇਸ਼ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਠਿਨਾਈਆਂ ਦੇ ਵਿੱਚ ਉਹ ਰਹੀ ਔਰ ਨੌਂ ਸਾਲ ਦੀ ਉਮਰ ਸੀ ਜਦੋਂ ਆਪਣੇ ਚਾਚੀ ਚਚੇਰੀਆਂ ਭੈਣਾਂ ਦੇ ਨਾਲ ਖੇਡਣ ਚਲੀ ਜਾਂਦੀ ਸੀ, ਕੁਸ਼ਤੀ ਵਿੱਚ ਲੜਦੀ ਸੀਗੀ ਤੇ ਉਸ ਤੋਂ ਬਾਅਦ ਪਿਤਾ ਦੀ ਮੌਤ ਹੋ ਗਈ ਤਾਂ ਫਿਰ ਉਸਨੇ ਆਪਣੇ ਆਪ ਨੂੰ ਕਿਵੇਂ ਇੰਨਾ ਮਜ਼ਬੂਤ ਬਣਾ ਕੇ ਇੱਥੋਂ ਤੱਕ ਪਹੁੰਚੀ ਤਾਂ ਉਹ ਤਾਂ ਵਿਨੇਸ਼ ਹੀ ਜਾਣਦੀ ਹੈ। ਇੱਕ ਬਹੁਤ ਵੱਡੀ ਮੋਟੀਵੇਸ਼ਨ ਹੈ। ਪਰ ਵਿਨੇਸ਼ ਦੇ ਇਸ ਫੈਸਲੇ ਦੇ ਨਾਲ ਹਰ ਇੱਕ ਦਾ ਦਿਲ ਟੁੱਟਿਆ ਕਿਉਂਕਿ ਵਿਨੇਸ਼ ਨੂੰ ਡਿਸਕੁਆਲੀਫਾਈ ਕੱਲ ਕਰ ਦਿੱਤਾ ਗਿਆ ਸੀ। ਬੜਾ ਇੱਕ ਹੌਸਲਾ ਸੀਗਾ ਕਿਉਂਕਿ ਵਿਨੇਸ਼ ਨੇ ਆਲਰੇਡੀ ਟਰਾਈ ਕੀਤਾ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਓਲੰਪਿਕ ਦੇ ਵਿੱਚ ਗਈ ਪਹਿਲੀ ਵਾਰ ਤਾਂ ਉੱਥੇ ਵੀ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਦਸਵੇਂ ਨੰਬਰ ਤੇ ਗਈ ਔਰ ਅੜਤਾਲੀ ਕਿਲੋ ਦੇ ਵਿੱਚ ਉਹ ਗਈ ਸੀ। ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਦੋ ਹਜ਼ਾਰ ਵੀਹ ਦੀਆਂ ਓਲੰਪਿਕ ਦੇ ਵਿੱਚ ਉਸਨੇ ਫੇਰ ਕੋਸ਼ਿਸ਼ ਕੀਤੀ, ਹਾਰ ਨਹੀਂ ਮੰਨੀ, ਫੇਰ ਗਈ ਤੇ ਤਰਵੰਜਾ ਕਿਲੋ ਭਾਰ ਦੇ ਵਿੱਚ ਗਈ ਤੇ ਉੱਥੋਂ ਵੀ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਕੋਈ ਵੀ ਮੈਡਲ ਨਹੀਂ ਜਿੱਤ ਪਾਈ। ਪਰ ਫਿਰ ਵੀ ਵਿਨੇਸ਼ ਹਾਰੀ ਨਹੀਂ, ਵਿਨੇਸ਼ ਨੇ ਫੇਰ ਕੋਸ਼ਿਸ਼ ਕੀਤੀ, ਵਿਨੇਸ਼ ਨੇ ਕੋਸ਼ਿਸ਼ ਕੀਤੀ ਤੇ ਉਹ ਕੋਸ਼ਿਸ਼ ਰੰਗ ਲਿਆਈ। ਵਿਨੇਸ਼ ਨੇ ਦੋ ਹਜ਼ਾਰ ਚੌਵੀ ਦੀਆਂ ਇਹਨਾਂ ਓਲੰਪਿਕ ਖੇਡਾਂ ਦੇ ਵਿੱਚ ਇਹ ਦੱਸ ਦਿੱਤਾ, ਇਹ ਦਿਖਾ ਦਿੱਤਾ ਕਿ ਵਿਨੇਸ਼ ਘੱਟ ਨਹੀਂ ਹੈ। ਤਿੰਨ ਮੈਚ ਜਿੱਤਣ ਵਾਲੀ ਵਿਨੇਸ਼ ਸਾਡੇ ਲਈ ਹੀਰਾ ਹੈ। ਚਾਹੇ ਵਿਨੇਸ਼ ਗੋਲਡ ਨਹੀਂ ਜਿੱਤ ਸਕੀ, ਵਿਨੇਸ਼ ਨੇ ਅੱਗੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ, ਅੱਗੇ ਨਹੀਂ ਖੇਡ ਪਾਈ, ਪਰ ਉਹ ਸਾਡੇ ਲਈ ਹੀਰਿਆਂ ਤੋਂ ਘੱਟ ਨਹੀਂ ਹੈ। ਵਿਨੇਸ਼ ਦੇ ਅੰਦਰ ਜੋ ਕਹਿ ਲਈਏ ਕਿ ਇੰਨਾ ਜਜ਼ਬਾ ਭਰਿਆ ਹੋਇਆ ਸੀ ਆਪਣੇ ਦੇਸ਼ ਦੇ ਖਾਤਰ, ਕਿਉਂਕਿ ਵਿਨੇਸ਼ ਦੇ ਨਾਲ ਹਰ ਦਿਨ ਕੋਈ ਨਾ ਕੋਈ ਇਸ ਤਰ੍ਹਾਂ ਦੀ ਮੁਸ਼ਕਿਲ ਆਉਂਦੀ ਸੀ ਔਰ ਹਰਿਆਣੇ ਤੋਂ ਇੱਥੋਂ ਤੱਕ ਇੱਕ ਪਿੰਡ ਤੋਂ ਜਿਹੜਾ ਸ਼ੁਰੂ ਕਰਕੇ ਉਸਨੇ, ਜਦੋਂ ਕਿ ਪਿਤਾ ਦਾ ਸਿਰ ਤੇ ਸਾਇਆ ਵੀ ਨਹੀਂ ਹੈਗਾ, ਕਿਉਂਕਿ ਲੋਕ ਕਹਿ ਦਿੰਦੇ ਨੇ ਕਿ ਪਿਤਾ ਨਹੀਂ ਹੈਗਾ ਤਾਂ ਇਹਨੂੰ ਕੁੜੀ ਨੂੰ ਵਿਆਹ ਦਿਓ, ਤੁਸੀਂ ਕਿਉਂ ਇਦਾਂ, ਪਰ ਉਹ ਇਹ ਉਹ ਲੜਕੀ ਹੈ ਜਿਹਨੇ ਪੂਰੇ ਦੇਸ਼ ਦਾ ਨਾਮ ਬਣਾਇਆ। ਸੋ ਦੁੱਖ ਲੱਗਿਆ ਹਰ ਇੱਕ ਨੂੰ ਇਸ ਗੱਲ ਨੂੰ ਲੈ ਕੇ ਔਰ ਸਾਬਕਾ ਸੀਐਮ ਭੁਪਿੰਦਰ ਹੁੱਡਾ ਨੇ ਵੀ ਇਹ ਟਿੱਪਣੀ ਕੀਤੀ ਸੀਗੀ ਕਿ ਜੇ ਬਹੁਮਤ ਹੁੰਦੀ ਤਾਂ ਰਾਜ ਸਭਾ ਦੇ ਵਿੱਚ ਮੈਂਬਰ ਕਿਉਂ ਨਾ ਬਣਾ ਲਿਆ ਜਾਂਦਾ ਵਿਨੇਸ਼ ਨੂੰ। ਤਾਂ ਐਲਪੀਯੂ ਦੇ ਵੀਸੀ ਦੇ ਵੱਲੋਂ ਵੀ ਐਲਾਨ ਕੀਤਾ ਗਿਆ, ਪੱਚੀ ਲੱਖ ਰੁਪਇਆ ਜਿਹੜਾ ਵਿਨੇਸ਼ ਨੂੰ ਇਨਾਮ ਦੇ ਤੌਰ ਤੇ ਦਿੱਤਾ ਜਾ ਰਿਹਾ। ਚਲੋ ਠੀਕ ਹੈ, ਹਰ ਕੋਈ ਸਪੋਰਟ ਕਰ ਰਿਹਾ, ਹਰ ਇੱਕ ਨੂੰ ਹਮਦਰਦੀ ਹੈ ਵਿਨੇਸ਼ ਦੇ ਨਾਲ ਕਿ ਜੋ ਵੀ ਹੋਇਆ ਗਲਤ ਹੋਇਆ, ਪਰ ਪੈਸਾ ਜਿਹੜੀ ਹੈ ਉਹ ਫੀਲਿੰਗਸ ਵੱਖਰੀਆਂ ਹੁੰਦੀਆਂ ਨੇ ਤੇ ਪੈਸਾ ਵੱਖਰਾ ਹੁੰਦਾ। ਜੋ ਉਹਦੀ ਭਾਵਨਾ ਹੈ ਉਹ ਪੈਸੇ ਦੇ ਨਾਲ ਨਹੀਂ ਠੀਕ ਹੋ ਸਕਦੀ। ਜੋ ਇਸ ਵੇਲੇ ਵਿਨੇਸ਼ ਦੇ ਹਾਲਤ ਨੇ, ਅਸੀਂ ਸਾਰੇ ਉਸ ਚੀਜ਼ ਨੂੰ ਸਮਝਦੇ ਹਾਂ। ਹਰ ਕੋਈ, ਪੂਰਾ ਦੇਸ਼ ਭਾਰਤ ਸਾਡਾ ਉਸ ਦੇ ਨਾਲ ਹੈ। ਇੱਕ ਸੌ ਚਾਲੀ ਕਰੋੜ ਲੋਕ ਵਿਨੇਸ਼ ਨੂੰ ਉਹਦੀ ਗੇਮ ਕਰਕੇ ਪਿਆਰ ਕਰਦੇ ਆ, ਉਹਦੇ ਕਰਕੇ ਪਿਆਰ ਕਰਦੇ ਆ ਕਿ ਵਿਨੇਸ਼ ਨੇ ਇੰਨਾ ਨਾਮ ਕਮਾਇਆ, ਇੰਨੇ ਲੋਕ ਜੋੜੇ ਨੇ ਤੇ ਬਹੁਤ ਵੱਡੀ ਗੱਲ ਹੈ। ਸੋ ਵਿਨੇਸ਼ ਦੇ ਪਰਿਵਾਰ ਦਾ ਜੋ ਗੱਲਬਾਤ ਕੀਤੀ ਗਈ ਤਾਂ ਖਬਰਾਂ ਮੁਤਾਬਿਕ ਜੋ ਬਿਆਨ ਸਾਹਮਣੇ ਆਇਆ, ਉਹਨੂੰ ਕੁਸ਼ਤੀ ਸਿਖਾਉਣ ਵਾਲੇ ਤਾਊ ਮਹਾਵੀਰ ਨੇ, ਫੋਗਾਟ ਜੀ ਨੇ, ਉਹਨਾਂ ਨੇ ਬਿਆਨ ਦਿੱਤਾ। ਉਹ ਕਹਿੰਦੇ ਕਿ ਵਿਨੇਸ਼ ਵਿਨੇਸ਼ ਨੂੰ ਅਸੀਂ ਜਦੋਂ ਆਏਗੀ ਉਹਨੂੰ ਸਮਝਾਵਾਂਗੇ ਕਿ ਇਹ ਫੈਸਲਾ ਸਹੀ ਨਹੀਂ ਹੈਗਾ, ਵੀ ਕੋਈ ਗੱਲ ਨਹੀਂ, ਹੋ ਗਿਆ ਹੋ ਗਿਆ ਤੇ ਅਗਲੀ ਵਾਰ ਦੋ ਹਜ਼ਾਰ ਅਠਾਈ ਵਾਸਤੇ ਤਿਆਰੀ ਕਰ, ਕੋਈ ਗੱਲ ਨਹੀਂ। ਜਿੱਤ ਹਾਰ ਚੱਲਦੀ ਰਹਿੰਦੀ ਹੈ, ਪਰ ਸਾਨੂੰ ਕਦੇ ਵੀ ਨਿਰਾਸ਼ ਹੋ ਕੇ ਨਹੀਂ ਬੈਠਣਾ ਚਾਹੀਦਾ, ਖਾਸ ਕਰਕੇ ਵਿਨੇਸ਼ ਵਰਗੀਆਂ ਜੋ ਲੜਕੀਆਂ ਨੇ। ਵਿਨੇਸ਼ ਦਾ ਕਿੱਡਾ ਨਾਮ ਹੈ, ਉਹ ਇੱਕਦਮ ਜੇ ਇਹ ਚੀਜ਼ ਹੋ ਗਈ ਤਾਂ ਕੁਦਰਤੀ ਤੌਰ ਤੇ ਦੁੱਖ ਤਾਂ ਲੱਗਦਾ ਹੈ, ਦਿਲ ਤਾਂ ਦੁਖਦਾ ਹੈ, ਪਰ ਉਸਨੂੰ ਇਹ ਨਹੀਂ ਛੱਡਣਾ ਚਾਹੀਦਾ ਸੀਗਾ। ਸੋ ਹਰ ਕੋਈ ਚਾਹੁੰਦਾ ਹੈ ਕਿ ਵਿਨੇਸ਼ ਇੱਕ ਵਾਰ ਫਿਰ ਤੋਂ ਆਵੇ, ਦੋ ਹਜ਼ਾਰ ਅਠਾਈ ਦੇ ਲਈ ਫਿਰ ਤੋਂ ਲੜੇ। ਸਾਰਾ ਭਾਰਤ ਵਿਨੇਸ਼ ਦੇ ਨਾਲ ਹੈਗਾ। ਸੋ ਵਿਨੇਸ਼ ਨਾਲ ਅਸੀਂ ਤੁਹਾਨੂੰ ਟਵੀਟ ਮੈਂ ਤੁਹਾਨੂੰ ਇੱਕ ਵਾਰ ਜ਼ਰੂਰ ਪੜ੍ਹ ਕੇ ਸੁਣਾਉਂਗੀ, ਉਹਨਾਂ ਨੇ ਕੀ ਟਵੀਟ ਕੀਤਾ ਸੀਗਾ। ਉਹਨਾਂ ਨੇ ਲਿਖਿਆ ਕਿ ਮਾਂ, ਕੁਸ਼ਤੀ ਮੇਰੇ ਸਾਹਮਣੇ ਜਿੱਤ ਗਈ, ਮੈਂ ਹਾਰ ਗਈ, ਮਾਫ ਕਰਿਓ, ਤੁਹਾਡਾ ਸੁਪਨਾ, ਮੇਰੀ ਹਿੰਮਤ, ਸਭ ਕੁਝ ਟੁੱਟ ਗਿਆ। ਮੇਰੇ ਕੋਲ ਹੁਣ ਇਸ ਤੋਂ ਵੱਧ ਤਾਕਤ ਨਹੀਂ। ਅਲਵਿਦਾ ਕੁਸ਼ਤੀ ਦੋ ਹਜ਼ਾਰ ਇੱਕ ਤੋਂ ਚੌਵੀ, ਮੈਂ ਤੁਹਾਡੇ ਸਾਰਿਆਂ ਦੀ ਹਮੇਸ਼ਾ ਰਿਣੀ ਰਹਾਂਗੀ, ਮੁਆਫ ਕਰਨਾ। ਵਿਨੇਸ਼ ਨੂੰ ਪਤਾ ਲੱਗ ਗਿਆ ਸੀਗਾ ਜਦੋਂ ਉਹਦੇ ਤਿੰਨ ਮੈਚ ਹੋਏ ਤਾਂ ਉਹ ਤਿਆਰੀ ਕਰ ਰਹੀ ਸੀਗੀ ਤੇ ਉਹਦੇ ਦੋ ਕਿਲੋਗ੍ਰਾਮ ਉਹਦਾ ਵਜ਼ਨ ਵੱਧ ਗਿਆ ਸੀ ਤੇ ਉਸਦੇ ਜੋ ਕੋਚ ਸੀ ਉਹਨਾਂ ਨੇ ਤਿਆਰੀ ਕਰਾਈ, ਉਹਨਾਂ ਨੇ ਕੋਸ਼ਿਸ਼ ਕੀਤੀ। ਵਿਨੇਸ਼ ਨੇ ਬਹੁਤ ਐਫਰਟ ਕੀਤੇ ਇਸ ਚੀਜ਼ ਵਾਸਤੇ। ਵਿਨੇਸ਼ ਨੇ ਆਪਣੇ ਕੁਝ ਬਾਲ ਕਟਾ ਦਿੱਤੇ, ਕੱਪੜੇ ਤੱਕ ਜਿਹੜੇ ਛੋਟੇ ਉਹਨੂੰ ਪਾਉਣੇ ਪਏ। ਐਂਡ ਆਫ the time ਗੱਲ ਆ ਗਈ ਕਿ ਸੌ ਗ੍ਰਾਮ ਨਹੀਂ ਘਟ ਪਾਇਆ। ਪਰ ਇਹਦੇ ਤੇ ਹੁਣ ਜੋ ਗੱਲਾਂ ਹੋ ਰਹੀਆਂ ਨੇ, ਜੋ ਚਰਚਾਵਾਂ ਹੋ ਰਹੀਆਂ ਨੇ ਕਿ ਜਿਹੜੇ ਟ੍ਰੇਨਿੰਗ ਦੇਣ ਵਾਲੇ ਸੀ ਉਹਨਾਂ ਨੇ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਹੈਗਾ। ਕਹਿੰਦੇ ਕਿ ਦੋ ਸੌ ਗ੍ਰਾਮ ਤਾਂ ਉਹਦੇ ਵਾਲਾਂ ਦਾ ਭਾਰ ਸੀ, ਜੇ ਵਾਲ ਹੀ ਕੱਟ ਦਿੰਦੇ ਤਾਂ ਭਾਰ ਉੱਥੇ ਹੀ ਘਟ ਜਾਣਾ ਸੀ। ਖੌਰੇ ਰੱਬ ਜਾਣਦਾ ਹੈ ਕਿ ਵਿਨੇਸ਼ ਦੇ ਨਾਲ ਕੀ ਹੋਇਆ ਜਾਂ ਕੋਈ ਪੋਲਿਟਿਕਸ ਹੋਈ ਆ ਜਾਂ ਵਾਕਈ ਕੋਈ ਇਸ ਤਰ੍ਹਾਂ ਦਾ ਸੀਗਾ। ਪਰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵਿਨੇਸ਼, ਦਿਲ ਛੋਟਾ ਨਾ ਕਰੋ, ਜਿੱਤ ਹਾਰ ਚੱਲਦੀ ਰਹਿੰਦੀ ਹੈ, ਪਰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਜਿਹੜਾ ਹੈਗਾ ਹਮੇਸ਼ਾ ਇਸੇ ਤਰ੍ਹਾਂ ਜਾਰੀ ਰੱਖੋ। ਦੋ ਹਜ਼ਾਰ ਅਠਾਈ ਦੇ ਲਈ ਤਿਆਰੀ ਕਰੋ, ਕਿਉਂਕਿ ਸਾਰੇ ਕਹਿ ਰਹੇ ਨੇ ਕਿ ਵਿਨੇਸ਼ ਤੋਂ ਸਾਨੂੰ ਬਹੁਤ ਉਮੀਦਾਂ ਨੇ, ਕਿਉਂਕਿ ਵਿਨੇਸ਼ ਤੇ ਸਾਨੂੰ ਸਭ ਨੂੰ ਉਮੀਦ ਸੀ ਕਿ ਵਿਨੇਸ਼ ਗੋਲਡ ਮੈਡਲ ਐਤਕੀ ਲੈ ਕੇ ਆਉਣਗੇ, ਪਰ ਚਾਹੇ ਵਿਨੇਸ਼ ਗੋਲਡ ਮੈਡਲ ਨਹੀਂ ਲੈ ਕੇ ਆਏ, ਪਰ ਉਹ ਸਾਡੇ ਸਭ ਦੇ ਦਿਲਾਂ ਦੇ ਵਿੱਚ ਜਿੱਤ ਗਏ।